ਸੋ ਅੱਜ ਕੱਲ੍ਹ ਦੇ ਮੁੰਡਿਆਂ ਤੇ ਜਿਹੜਾ ਦੋਸਤੀ ਵਾਲਾ ਭੂਤ ਹੈ ਜੀ, ਉਹ ਸਿਰ ਚੜ੍ਹ ਕੇ ਬੋਲਦਾ ਹੈ। ਸੋ ਅੱਜ ਦੀ ਜਿਹੜੀ ਆਪਣੀ ਵੀਡੀਓ ਹੈ, ਉਹ ਇਸ ਚੀਜ਼ ਨਾਲ ਹੀ ਰਿਲੇਟ ਕਰਦੀ ਹੈ ਕਿ ਸਾਨੂੰ ਦੋਸਤ ਬਣਾਉਣੇ ਚਾਹੀਦੇ ਆ, ਜ਼ਰੂਰੀ ਹੈ, ਕਿਉਂਕਿ ਸਾਡੇ ਔਖੇ ਸੌਖੇ ਸਮੇਂ ਸਾਡੇ ਨਾਲ ਖੜਦੇ ਆ। ਪਰ ਸਾਨੂੰ ਦੋਸਤ ਕਿੱਦਾਂ ਦੇ ਬਣਾਉਣੇ ਚਾਹੀਦੇ ਆ, ਉਹ ਆਪਾਂ ਇਸ ਵੀਡੀਓ ਤੋਂ ਸਿੱਖਾਂਗੇ। ਸੋ ਇਹ ਵੀਡੀਓ ਇੱਕ ਬਾਪ ਤੇ ਪੁੱਤ ਦੀ ਕਹਾਣੀ ਹੈ, ਜਿਹਦੇ ਵਿੱਚ ਜਿਹੜਾ ਪਿਓ ਹੈ, ਉਹ ਆਪਣੇ ਮੁੰਡੇ ਨੂੰ ਦੋਸਤੀ ਦੀ ਜਿਹੜੀ ਅਸਲ ਪਰਿਭਾਸ਼ਾ ਹੁੰਦੀ ਹੈ, ਉਹ ਦੱਸਦਾ ਹੈ। ਉਹ ਇੱਕ ਐਗਜ਼ਾਮਪਲ ਦੇ ਰਾਹੀਂ ਦੱਸੂ, ਇੱਕ ਪ੍ਰੈਕਟੀਕਲ ਕਰਦਾ ਆਪਣੇ ਮੁੰਡੇ ਨਾਲ, ਠੀਕ ਹੈ ਜੀ। ਕਿਉਂਕਿ ਜਿਹੜਾ ਉਹਦਾ ਮੁੰਡਾ ਹੁੰਦਾ ਹੈ, ਉਹ ਜ਼ਿਆਦਾਤਰ ਬਹੁਤ ਦੋਸਤੀ ਦੇ ਵਿੱਚ ਕਹਿ ਲਓ ਕਿ ਪਿਆ ਹੁੰਦਾ, ਜਿਹੜਾ ਕਿ ਹਰ ਵੇਲੇ ਹੀ ਕਹਿੰਦਾ ਮੇਰੇ ਦੋਸਤ, ਮੇਰੇ ਦੋਸਤ, ਬਸ ਇਹੀ ਰੱਟ ਲਾਈ ਰੱਖਦਾ। ਤੇ ਇੱਕ ਦਿਨ ਕਿਉਂ ਨਾ ਉਹਦੇ ਪਿਓ ਦੇ ਮਨ ਦੇ ਵਿੱਚ ਇੱਕ ਫੁਰਨਾ ਫੁਰਿਆ ਕਿ ਇਹ ਆਪਣੇ ਦੋਸਤਾਂ ਪਿੱਛੇ ਲੱਗ ਕੇ ਆਪਣੀ ਜ਼ਿੰਦਗੀ ਬਰਬਾਦ ਕਰ ਰਿਹਾ ਹੈ। ਸੋ ਇਸ ਕਰਕੇ ਇਸ ਨੂੰ ਇੱਕ ਸਬਕ ਸਿਖਾਇਆ ਜਾਵੇ ਕਿ ਸੱਚੀ ਦੋਸਤੀ ਕੀ ਹੁੰਦੀ ਹੈ ਤੇ ਸੱਚੇ ਦੋਸਤ ਕਿੱਦਾਂ ਦੇ ਹੁੰਦੇ ਨੇ, ਇਸ ਨੂੰ ਇੱਕ ਪ੍ਰੈਕਟੀਕਲ ਦੇ ਜ਼ਰੀਏ ਸਮਝਾਇਆ ਜਾਵੇ। ਸੋ ਅੱਗੇ ਚੱਲ ਕੇ ਆਪਣੀ ਕਹਾਣੀ ਦੇ ਵਿੱਚ ਆਪਾਂ ਇਹੀ ਦੱਸਾਂਗੇ, ਕਹਾਣੀ ਨਾਲ ਲਾਸਟ ਤੱਕ ਜ਼ਰੂਰ ਬਣੇ ਰਹੋ। ਸੋ ਆਪ ਸਭੀ ਦਾ ਸਾਡੇ ਇਸ YouTube channel vickystardaftriwala98 ਤੇ ਸਵਾਗਤ ਹੈ ਭਾਈ। ਸੋ ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸੋ ਜਿਹੜਾ ਕਹਾਣੀ ਦਾ ਟੌਪਿਕ ਹੈ, ਕਹਾਣੀ ਦਾ ਮੇਨ ਟੌਪਿਕ ਇਹੀ ਹੈ ਵੀ ਦੋਸਤ ਬੇਸ਼ੱਕ ਇੱਕ ਬਣਾ ਲਓ, ਪਰ ਨੇਕ ਬਣਾ ਲਓ, ਵਧੀਆ ਬਣਾ ਲਓ, ਜਿਹੜਾ ਤੁਹਾਡੇ ਔਖੇ ਸਮੇਂ ਤੁਹਾਡੇ ਨਾਲ ਖੜੇ, ਐਦਾਂ ਦਾ ਬਣਾ ਲਓ। ਸੋ ਇਸ ਕਹਾਣੀ ਦੇ ਵਿੱਚ ਦੋ ਪਾਤਰ ਨੇ ਜੀ, ਇੱਕ ਤਾਂ ਪਿਤਾ ਹੈ, ਇੱਕ ਉਹਦਾ ਬੇਟਾ ਹੈ। ਤੇ ਬਾਪ ਕਹਿ ਲਓ ਕਿ ਪੰਜਾਬੀ ਦੇ ਵਿੱਚ ਬਾਪ ਤੇ ਪੁੱਤ ਦੀ ਕਹਾਣੀ ਹੈ। ਸੋ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ, ਜਿਹੜਾ ਮੁੰਡਾ ਸੀਗਾ ਉਹ ਆਪਣੇ ਦੋਸਤੀ ਦੇ ਚੱਕਰਾਂ ਦੇ ਵਿੱਚ ਬਹੁਤ ਜ਼ਿਆਦਾ ਪਿਆ ਹੋਇਆ ਸੀ, ਜਿਹਦੇ ਵਿੱਚ ਖਰਚਾ ਵੀ ਬਹੁਤ ਜ਼ਿਆਦਾ ਕਰਦਾ ਸੀਗਾ ਤੇ ਪੜ੍ਹਾਈ ਵਗੈਰਾ ਤੋਂ ਵੀ ਟੁੱਟਿਆ ਬੈਠਾ ਸੀਗਾ, ਠੀਕ ਹੈ ਜੀ, ਤੇ ਘਰਦਿਆਂ ਦੀ ਬਿਲਕੁਲ ਵੀ ਸੁਣਦਾ ਨਹੀਂ ਸੀਗਾ। ਤਾਂ ਕੀ ਹੋਇਆ ਕਿ ਉਸ ਤੋਂ ਬਾਅਦ ਉਹਦੇ ਪਿਤਾ ਜੀ ਦੇ ਮਨ ਦੇ ਵਿੱਚ ਇੱਕ ਫੁਰਨਾ ਫੁਰਿਆ ਕਿ ਇੱਕ ਵਾਰੀ ਚੈੱਕ ਤਾਂ ਕੀਤਾ ਜਾਵੇ ਕਿ ਇਹਦੇ ਦੋਸਤ ਕਿੱਦਾਂ ਦੇ ਆ, ਠੀਕ ਹੈ ਜੀ। ਤੇ ਉਹ ਵੈਸੇ ਤਾਂ ਉਹਦੇ ਪਿਤਾ ਜੀ ਨੂੰ ਪਤਾ ਸੀਗਾ, ਸਾਰੀ ਚੀਜ਼ਾਂ ਦਾ ਪਤਾ ਸੀਗਾ, ਪਰ ਉਹ ਮੁੰਡੇ ਨੂੰ ਬਹੁਤ ਸਮਝਾਉਂਦਾ ਸੀਗਾ, ਜਦ ਕਿ ਮੁੰਡਾ ਉਹਦੀ ਇੱਕ ਵੀ ਗੱਲ ਸੁਣਦਾ ਨਹੀਂ ਸੀ, ਨਾ ਸਮਝਦਾ ਸੀਗਾ। ਸੋ ਉਸ ਨੇ ਇੱਕ ਪ੍ਰੈਕਟੀਕਲ ਦੇ ਜ਼ਰੀਏ ਆਪਣੇ ਮੁੰਡੇ ਨੂੰ ਸਮਝਾਉਣਾ ਚਾਹਿਆ। ਤਾਂ ਉਸਨੇ ਇੱਕ ਸ਼ਾਮ ਨੂੰ ਕੀ ਸੋਚਿਆ ਕਿ ਆਪਣੇ ਲੜਕੇ ਨੂੰ ਕੋਲ ਬਿਠਾਇਆ ਤੇ ਉਸ ਨੂੰ ਕਿਹਾ ਕਿ ਬੇਟਾ, ਤੇਰੇ ਬਹੁਤ ਸਾਰੇ ਮਿੱਤਰ ਨੇ, ਹਨਾ? ਤਾਂ ਬੇਟਾ ਕਹਿੰਦਾ, ਹਾਂਜੀ, ਮੇਰੇ ਬਹੁਤ ਸਾਰੇ ਮਿੱਤਰ ਨੇ, ਪਰ ਕਹਿੰਦਾ ਮੇਰਾ ਇੱਕੋ ਹੀ ਇੱਕ ਮਿੱਤਰ ਹੈ। ਤਾਂ ਬੇਟਾ ਹੱਸਣ ਲੱਗ ਗਿਆ। ਉਸ ਤੋਂ ਬਾਅਦ ਤਾਂ ਜਿਹੜਾ ਉਹ ਪਿਤਾ ਸੀਗਾ, ਉਹ ਵੀ ਆਪਣੇ ਬੇਟੇ ਨੂੰ ਕਹਿੰਦਾ ਕਿ ਚੱਲ ਕਿਉਂ ਨਾ ਅੱਜ ਆਪਾਂ ਤੇਰੇ ਜਿਹੜੇ ਦੋਸਤ ਨੇ ਉਹਨਾਂ ਦੀ ਪ੍ਰੀਖਿਆ ਲੈਂਦੇ ਆ, ਵੀ ਉਹਨਾਂ ਦਾ ਇੱਕ ਕਹਿ ਲਓ ਕਿ ਪਰਖ ਕੇ ਦੇਖਦੇ ਆਪਾਂ ਉਹਨਾਂ ਨੂੰ ਵੀ ਹਾਂ, ਅੱਜ ਤੇਰੇ ਤੇ ਮੁਸੀਬਤ ਹੈ, ਵੀ ਤੇਰੇ ਨਾਲ ਤੇਰੇ ਕਿੰਨੇ ਦੋਸਤ ਖੜਦੇ ਆ। ਸੋ ਆਪਾਂ ਇਹ ਚੀਜ਼ ਦੇਖਦੇ ਆ ਤੇ ਉਸ ਤੋਂ ਬਾਅਦ ਫਿਰ ਆਪਾਂ ਜਿਹੜਾ ਮੇਰਾ ਇੱਕੋ ਇੱਕ ਦੋਸਤ ਹੈ ਉਹਨੂੰ ਪਰਖਾਂਗੇ। ਤਾਂ ਬੇਟਾ ਮੰਨ ਜਾਂਦਾ, ਕਹਿੰਦਾ ਹਾਂਜੀ ਜ਼ਰੂਰ। ਤਾਂ ਉਸ ਤੋਂ ਬਾਅਦ ਕੀ ਹੁੰਦਾ, ਪਿਤਾ ਕਹਿੰਦਾ ਵੀ ਆਪਾਂ ਰਾਤ ਨੂੰ 2 ਵਜੇ ਤੇਰੇ ਦੋਸਤ ਦੇ ਘਰ ਜਾਵਾਂਗੇ, ਵੀ ਤੂੰ ਕੋਈ ਦੋ ਦੋਸਤ ਇਦਾਂ ਦੇ ਚੁਣ ਲੈ ਜਿਹੜੇ ਤੈਨੂੰ ਲੱਗਦਾ ਵੀ ਤੇਰੇ ਜਮਾਂ ਦਿਲ ਦੇ ਕਰੀਬ ਹੈ, ਜਿਹੜੇ ਤੇਰੇ ਖਾਸ ਹੈ, ਜਿਹੜੇ ਤੈਨੂੰ ਲੱਗਦਾ ਵੀ ਤੇਰੇ ਨਾਲ ਖੜਨਗੇ, ਤੇਰੇ ਇਦਾਂ ਦੇ ਕੋਈ ਦੋ ਖਾਸ ਦੋਸਤ ਚੁਣ ਲੈ, ਤੇ ਮੇਰਾ ਤਾਂ ਇੱਕੋ ਇੱਕ ਦੋਸਤ ਹੈ, ਤੇ ਆਪਾਂ 2 ਵਜੇ ਉਹਨਾਂ ਦੇ ਘਰ ਜਾਵਾਂਗੇ ਤੇ ਉਹਨਾਂ ਨੂੰ ਪਰਖਾਂਗੇ। ਤਾਂ ਬੇਟਾ ਮੰਨ ਜਾਂਦਾ ਤੇ ਉਹ ਆਪਣੇ ਦੋ ਦੋਸਤ ਦੱਸਦਾ ਤੇ ਰਾਤ ਦੇ 2 ਵੱਜ ਜਾਂਦੇ ਆ ਤੇ ਬਾਪ ਪੁੱਤ ਦੋਨੋਂ ਆਪਣੇ ਜਿਹੜਾ ਉਹਦੇ ਬੇਟੇ ਦਾ ਦੋਸਤ ਹੁੰਦਾ ਉਹਦੇ ਘਰੇ ਜਾ ਵੱਸਦੇ ਆ, ਹਨਾ। ਘਰੋਂ ਬਾਹਰ ਕੁੰਡਾ ਖੜਕਾਈ ਜਾਂਦਾ, ਖੜਕਾਈ ਜਾਂਦਾ, ਗੇਟ ਖੜਕਾਈ ਜਾਂਦਾ, ਕਾਫੀ ਟਾਈਮ ਖੜੇ ਰਹਿੰਦੇ ਆ, ਹਨਾ। ਉਸ ਤੋਂ ਬਾਅਦ ਗੇਟ ਖੜਕਾਉਣੋਂ ਹਟ ਜਾਂਦੇ ਤੇ ਨਿਰਾਸ਼ ਹੋ ਕੇ 2 ਮਿੰਟ ਲਈ ਮੌਨ ਹੋ ਜਾਂਦੇ, ਚੁੱਪ ਕਰਕੇ ਖੜ੍ਹ ਜਾਂਦੇ। ਤਾਂ ਅੰਦਰੋਂ ਇੱਕ ਆਵਾਜ਼ ਸੁਣਾਈ ਦਿੰਦੀ ਉਹਨਾਂ ਨੂੰ ਗੇਟ ਦੇ ਵਿੱਚ ਦੀ। ਤੇ ਜਿਹੜਾ ਉਹ ਮੁੰਡਾ ਹੁੰਦਾ, ਜਿਹੜਾ ਮਤਲਬ ਕਿ ਪਿਤਾ ਦਾ ਬੇਟਾ ਹੁੰਦਾ, ਉਹਦਾ ਜਿਹੜਾ ਦੋਸਤ ਹੁੰਦਾ, ਉਹ ਆਪਣੀ ਮਾਂ ਨੂੰ ਕਹਿ ਰਿਹਾ ਹੁੰਦਾ ਕਿ ਮਾਤਾ ਐਂ ਕਰ, ਬਹੁਤ ਟਾਈਮ ਹੋ ਗਿਆ ਇੱਥੇ ਹੀ ਖੜ੍ਹੇ ਨੇ, ਹਜੇ ਗਏ ਨਹੀਂ ਮੇਰੇ ਖਿਆਲ ਉਹ, ਵੀ ਜਾਂ ਤੁਸੀਂ ਕੁੰਡਾ ਖੋਲ੍ਹ ਕੇ ਉਹਨਾਂ ਨੂੰ ਇਹ ਗੱਲ ਕਹਿ ਦਿਓ ਕਿ ਮੈਂ ਘਰੇ ਨਹੀਂ ਹੈਗਾ, ਮੈਂ ਤਾਂ ਰਿਸ਼ਤੇਦਾਰੀ 'ਚ ਗਿਆ ਹੋਇਆ। ਤੇ ਜਦੋਂ ਇਹ ਗੱਲ ਬਾਹਰ ਮੁੰਡਾ ਸੁਣਦਾ ਤਾਂ ਮੁੰਡਾ ਸੁਣ ਕੇ ਇਹ ਗੱਲ ਹੈਰਾਨ ਰਹਿ ਜਾਂਦਾ। ਇਸੇ ਤਰ੍ਹਾਂ ਉਹ ਆਪਣੇ ਦੂਸਰੇ ਦੋਸਤ ਦੇ ਘਰੇ ਲੈ ਕੇ ਜਾਂਦਾ ਆਪਣੇ ਡੈਡੀ ਨੂੰ, ਠੀਕ ਹੈ ਜੀ। ਤਾਂ ਦੂਸਰੇ ਦੋਸਤ ਦੇ ਘਰੇ ਵੀ ਇਹਨੂੰ ਆਹੀ ਕੁਛ ਸੁਣਨ ਨੂੰ ਮਿਲਦਾ, ਸੇਮ ਚੀਜ਼, ਠੀਕ ਹੈ ਜੀ। ਉਸ ਤੋਂ ਬਾਅਦ ਪਿਤਾ ਕਹਿੰਦਾ ਵੀ ਚੱਲ ਕੋਈ ਨਾ ਪੁੱਤਰਾ, ਹੌਸਲਾ ਰੱਖ, ਹੁਣ ਮੈਂ ਤੈਨੂੰ ਆਪਣੇ ਦੋਸਤ ਨਾਲ ਮਿਲਾਉਣਾ। ਤਾਂ ਉਸ ਤੋਂ ਬਾਅਦ ਜਿਹੜਾ ਤਾਂ ਮੁੰਡੇ ਦਾ ਪਿਤਾ ਹੁੰਦਾ, ਉਹ ਆਪਣੇ ਦੋਸਤ ਦੇ ਘਰ ਲੈ ਚੱਲਦਾ ਤੇ ਬਾਹਰ ਜੇ ਪਹਿਲਾਂ ਤਾਂ ਕਾਲ ਕਰਦਾ ਉਹਨੂੰ, ਕਾਲ ਕਰਕੇ ਉਹਨੂੰ ਉਠਾਉਂਦਾ ਤੇ ਉਸ ਤੋਂ ਬਾਅਦ ਜਦ ਉਹਦਾ ਦੋਸਤ ਬਾਹਰ ਆਉਂਦਾ ਤਾਂ ਉਹਦੇ ਇੱਕ ਹੱਥ ਦੇ ਵਿੱਚ ਤਲਵਾਰ ਹੁੰਦੀ ਹੈ, ਇੱਕ ਹੱਥ ਦੇ ਵਿੱਚ ਪੈਸੇ ਹੁੰਦੇ ਆ। ਮੁੰਡਾ ਹੁੰਦਾ ਉਹ ਇਹ ਚੀਜ਼ ਦੇਖ ਕੇ ਹੈਰਾਨ ਰਹਿ ਜਾਂਦਾ, ਹੈਰਾਨ ਐ ਰਹਿ ਜਾਂਦਾ ਵੀ ਇੱਕ ਹੱਥ ਦੇ ਵਿੱਚ ਤਲਵਾਰ ਹੈ, ਇੱਕ ਹੱਥ ਦੇ ਵਿੱਚ ਪੈਸੇ, ਵੀ ਇਹਦਾ ਕੀ ਚੱਕਰ ਹੈ। ਤਾਂ ਅੱਗੇ ਉਹ ਜਿਹੜਾ ਦੋਸਤ ਹੁੰਦਾ ਉਹਦਾ, ਮਤਲਬ ਮੁੰਡੇ ਦਾ ਪਿਓ ਹੁੰਦਾ, ਅੱਗੇ ਮੁੰਡੇ ਦੇ ਪਿਓ ਦਾ ਦੋਸਤ ਹੁੰਦਾ। ਤਾਂ ਜਿਹੜਾ ਮੁੰਡੇ ਦਾ ਪਿਓ ਹੁੰਦਾ ਉਹ ਆਪਣੇ ਦੋਸਤ ਨੂੰ ਕਹਿੰਦਾ ਵੀ ਕਿ ਯਾਰ ਆਹ ਕੀ ਚੱਕਰ ਹੈ ਵੀ ਤੂੰ ਇੱਕ ਹੱਥ 'ਚ ਪੈਸੇ ਲਈ ਫਿਰਦਾ, ਇੱਕ ਹੱਥ ਦੇ ਵਿੱਚ ਤਲਵਾਰ ਹੈ, ਵੀ ਆਹ ਤਲਵਾਰ ਕਾਹਤੋਂ ਚੱਕੀ ਫਿਰਦਾ? ਤਾਂ ਅੱਗੇ ਉਹਦੇ ਦੋਸਤ ਦਾ ਜਵਾਬ ਸੀਗਾ ਕਿ ਅਗਰ ਮੇਰਾ ਦੋਸਤ ਮੇਰੇ ਕੋਲੇ 2 ਵਜੇ ਆਇਆ ਰਾਤ ਦੇ, ਤਾਂ ਉਹਨੂੰ ਜ਼ਰੂਰ ਕੋਈ ਨਾ ਕੋਈ ਜਾਂ ਤਾਂ ਉਹ ਮੁਸੀਬਤ ਦੇ ਵਿੱਚ ਹੈ, ਹਨਾ, ਵੀ ਉਹ ਕਿਸੇ ਨਾ ਕਿਸੇ ਮੁਸੀਬਤ ਦੇ ਵਿੱਚ ਹੈ। ਤੇ ਮੁਸੀਬਤ ਦੋ ਤਰ੍ਹਾਂ ਦੀ ਹੀ ਹੋ ਸਕਦੀ ਹੈ, ਜਾਂ ਤਾਂ ਮੁਸੀਬਤ ਹੋਊਗੀ ਕਿ ਉਹਨੂੰ ਪੈਸੇ ਦੀ ਲੋੜ ਹੈ, ਜਾਂ ਫਿਰ ਉਹਦਾ ਕਿਸੇ ਨਾਲ ਕੋਈ ਵਿਵਾਦ ਹੋ ਗਿਆ ਹੋਊਗਾ, ਲੜਾਈ ਝਗੜਾ ਵਗੈਰਾ ਹੋ ਗਿਆ ਹੋਊਗਾ, ਤਾਂ ਉਹਦੇ ਕਰਕੇ ਮੈਂ ਤਲਵਾਰ ਲੈ ਕੇ ਆਇਆ। ਜੇ ਤੈਨੂੰ ਪੈਸੇ ਦੀ ਲੋੜ ਹੈ ਤਾਂ ਆਹ ਚੱਕ ਪੈਸੇ ਤੇ ਆਪਣਾ ਕੰਮ ਨਿਪਟਾ ਤੇ ਚੱਲ ਬਈ, ਠੀਕ ਹੈ। ਜੇਕਰ ਤੇਰੀ ਕਿਸੇ ਨਾਲ ਲੜਾਈ ਹੋਈ ਹੈ ਤਾਂ ਮੈਂ ਤਲਵਾਰ ਲੈ ਕੇ ਮੈਂ ਤੇਰੇ ਨਾਲ ਚੱਲਦਾ, ਲੜਾਈ ਹੋਈ ਹੈ ਤਾਂ ਮੈਂ ਤਲਵਾਰ ਲੈ ਕੇ ਮੈਂ ਤੇਰੇ ਨਾਲ ਚੱਲਦਾ, ਤੂੰ ਬਸ ਪਿੱਛੇ ਹੋ ਜੀਂ, ਹੈਨੀ, ਤੇਰੇ ਤੇ ਜਿਹੜਾ ਵਾਰ ਹੋਊਗਾ ਉਹ ਪਹਿਲਾਂ ਮੇਰੇ ਤੇ ਵਾਰ ਹੋਊਗਾ, ਮੈਂ ਤੇਰੇ ਅੱਗੇ ਖੜੂੰਗਾ, ਠੀਕ ਹੈ ਜੀ। ਤਾਂ ਮੁੰਡਾ ਹੁੰਦਾ ਜਿਹੜਾ ਇਹ ਚੀਜ਼ ਸੁਣ ਕੇ ਹੈਰਾਨ ਰਹਿ ਜਾਂਦਾ ਹੈ, ਤਾਂ ਉਹਦੇ ਅੱਖਾਂ ਦੇ ਵਿੱਚੋਂ ਪਾਣੀ ਆ ਜਾਂਦਾ ਵੀ ਫਿਰ ਉਹ ਆਪਣੇ ਪਿਤਾ ਦੀ ਗੱਲ ਸਮਝਦਾ ਹੈ ਕਿ ਹਾਂ, ਮੇਰਾ ਪਿਤਾ ਸੀਗਾ ਜਿਹੜਾ, ਮੇਰੇ ਫਾਦਰ ਸਾਹਿਬ ਸੀਗੇ, ਉਹ ਸਹੀ ਕਹਿੰਦੇ ਸੀਗੇ। ਇਸ ਕਰਕੇ ਇਸ ਕਹਾਣੀ ਤੋਂ ਆਪਾਂ ਨੂੰ ਸਿੱਖ ਇਹ ਮਿਲਦੀ ਹੈ ਕਿ ਬੇਸ਼ੱਕ ਦੋਸਤ ਇੱਕ ਬਣਾ ਲਓ, ਪਰ ਚੱਜ ਦਾ ਬਣਾ ਲਓ, ਜਿਹੜਾ ਤੁਹਾਡੇ ਔਖੇ ਸਮੇਂ ਖੜ੍ਹ ਸਕੇ, ਨਾ ਕਿ ਸੌਖੇ ਸਮੇਂ। ਮੰਨ ਲਓ ਤੁਹਾਡੇ ਘਰ ਦੇ ਵਿੱਚ ਕੋਈ ਨਾ ਕੋਈ ਛੋਟਾ ਮੋਟਾ ਪ੍ਰੋਗਰਾਮ ਹੈ, ਚਾਹੇ ਵੱਡਾ ਪ੍ਰੋਗਰਾਮ ਹੈ, ਅਗਰ ਤੁਸੀਂ ਇੱਕ ਵਾਰੀ ਕਿਸੇ ਨੂੰ ਦੋਸਤ ਨੂੰ ਸੱਦਾ ਦਿਓਗੇ ਤਾਂ ਉਹ ਭੱਜ ਕੇ ਆਊਗਾ, ਠੀਕ ਹੈ ਜੀ। ਅਗਰ ਤੁਹਾਡੇ ਘਰ ਦੇ ਵਿੱਚ ਕੋਈ ਦੁੱਖ ਹੈ ਤਾਂ ਦੁੱਖ ਦੇ ਲਈ ਕਦੇ ਵੀ ਦੋਸਤ ਨੂੰ ਸੱਦਾ ਦੇਣ ਦੀ ਲੋੜ ਨਹੀਂ ਹੁੰਦੀ ਬਾਈ। ਇਸ ਕਰਕੇ ਇਸ ਕਹਾਣੀ ਦੀ ਮੇਨ ਸਿੱਖ ਇਹੀ ਹੈ, ਦੋਸਤ ਇੱਕ ਬਣਾ ਲਓ ਪਰ ਚੱਜ ਦਾ ਬਣਾ ਲਓ, ਜਿਹੜਾ ਸੌਖੇ ਸਮੇਂ ਨਹੀਂ ਔਖੇ ਸਮੇਂ ਤੁਹਾਡੇ ਨਾਲ ਖੜ੍ਹ ਸਕੇ। ਅਗਰ ਕਹਾਣੀ ਵਧੀਆ ਲੱਗੀ, ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਭਾਈ, ਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਉਸ ਤੋਂ ਬਾਅਦ ਬੈਲ ਆਈਕਨ ਦਬਾਉਣਾ ਨਾ ਭੁੱਲਿਓ, ਤਾਂ ਜੋ ਅਗਲੀਆਂ ਆਉਣ ਵਾਲੀਆਂ ਵੀਡੀਓਜ਼ ਨੇ ਉਹ ਤੁਹਾਡੇ ਤੱਕ ਪਹੁੰਚ ਸਕਣ। ਇਸ ਕਰਕੇ ਬੈਲ ਆਈਕਨ ਦਾ ਦਬਾਉਣਾ ਜ਼ਰੂਰੀ ਹੈ ਜੀ। ਧੰਨਵਾਦ।